ਪੁੱਠਾ ਲਟਕਦਾ ਸੀ ਇਹ। ਇਹ ਜੀਵ ਉਦੋਂ ਬੇਨਤੀਆਂ ਕਰਦਾ ਸੀ, ਹੇ ਸੱਚੇ ਪਾਤਸ਼ਾਹ ਮੈਨੂੰ ਇੱਥੋਂ ਕੱਢ ਲੈ, ਮੈਂ ਤੇਰਾ ਨਾਮ ਜਪਾਂਗਾ ਅੱਠੇ ਪਹਿਰ। ਪਰਮੇਸ਼ਰ ਕਹਿਣ ਲੱਗੇ, ਹੁਣ ਤਾਂ ਤੂੰ ਵਾਅਦੇ ਕਰ ਰਿਹਾ, ਤੇਥੋਂ ਨਾਮ ਨਹੀਂ ਜਪਿਆ ਜਾਣਾ। ਤੂੰ ਢਾਈ ਘੰਟੇ ਸਵਾਸਾਂ ਦਾ ਦਸਵੰਧ ਕੱਢੀ। ਕਲਯੁਗ ਵਿੱਚ ਸਵਾਸਾਂ ਦਾ ਦਸਵੰਧ ਕੱਢ ਲੈਣਾ ਇੰਨਾ ਹੀ ਬਹੁਤ। ਅੱਠੇ ਪਹਿਰ ਹੁਣ ਤਾਂ ਤੂੰ ਕਰ ਰਿਹਾ ਵਾਅਦੇ, ਅੱਠੇ ਪਹਿਰ ਤੇਥੋਂ ਸਿਮਰਨ ਨਹੀਂ ਹੋਣਾ, ਤੂੰ ਸਵਾਸਾਂ ਦਾ ਦਸਵੰਧ ਕੱਢੀ। ਉਦੋਂ ਸਤ ਬਚਨ ਕਹਿ ਕੇ ਜਦੋਂ ਸੰਸਾਰ ਤੇ ਆਇਆ, ਯਾ ਜੁਗ ਮੈਂ ਏਕੇ ਕੋ ਆਇਆ, ਜਨਮਤ ਮੋਹਿਓ ਮੋਹਣੀ ਮਾਇਆ। ਸੰਸਾਰ ਤੇ ਐਸੀ ਮੋਹਣੀ ਮਾਇਆ ਇਹਨੂੰ ਪੈ ਗਈ, ਕਿੱਥੇ ਤਾਂ ਸਰੀਰ ਦੇ ਵਿੱਚ ਪ੍ਰਵੇਸ਼ ਨਹੀਂ ਸੀ ਕਰਦੀ ਆਤਮਾ। ਸਰੀਰ ਬਣਾਇਆ ਪਰਮੇਸ਼ਰ ਨੇ, ਵਿੱਚ ਆਤਮਾ ਸੂਖਸ਼ਮ ਸਰੀਰ ਦਾ ਪ੍ਰਵੇਸ਼ ਕਰਾਉਣਾ। ਜਦ ਆਤਮਾ ਨੇ ਦੇਖਿਆ ਵੀ ਇੰਨਾ ਗੰਦਾ ਸਰੀਰ ਹੈ, ਇੰਨੀ ਗੰਦਗੀ ਭਰੀ ਹੈ, ਤਨ ਗੰਦਗੀ ਦੀ ਕੋਠੜੀ, ਹਰ ਹੀਰਿਆਂ ਦੀ ਖਾਣ, ਸਿਰ ਦਿੱਤਿਆਂ ਜੇ ਹਰ ਮਿਲੇ ਤਾਂ ਵੀ ਸਸਤਾ ਜਾਣ। ਇਹ ਗੰਦਗੀ ਦੀ ਕੋਠੜੀ ਹੈ ਇਹ ਸਰੀਰ। ਜਦ ਤੱਕ ਬੰਦਾ ਭਜਨ ਨਹੀਂ ਕਰਦਾ ਇਹਦੀ ਸਫਾਈ ਨਹੀਂ ਹੁੰਦੀ। ਬਰਮਾ ਜੀ ਕੋਲ ਦੇਵਤੇ ਆਏ, ਮਹਾਰਾਜ ਇਹ ਸੂਖਸ਼ਮ ਸਰੀਰ ਹੁਣ ਸਥੂਲ ਸਰੀਰ 'ਚ ਪ੍ਰਵੇਸ਼ ਕਿੱਦਾਂ ਕਰਾਈਏ? ਇਹ ਤਾਂ ਕਹਿੰਦਾ ਵੀ ਗੰਦਾ ਹੀ ਬਹੁਤ ਆ। ਬਰਮਾ ਜੀ ਕਹਿੰਦੇ ਹੁਣ ਕਹਿ ਰਿਹਾ, ਜਦ ਇੱਕ ਵਾਰੀ ਪ੍ਰਵੇਸ਼ ਕਰ ਗਿਆ ਨਾ, ਇਹਦਾ ਵਿੱਚੋਂ ਨਿਕਲਣ ਨੂੰ ਜੀ ਨਹੀਂ ਕਰਨਾ। ਮਹਾਰਾਜ ਫਿਰ ਪ੍ਰਵੇਸ਼ ਕਿੱਦਾਂ ਕਰਾਈਏ? ਕਹਿੰਦੇ ਇਹਨੂੰ ਸੰਗੀਤ ਸੁਣਾਓ। ਸੰਗੀਤ ਵਿੱਚ ਆਤਮਾ ਨੇ ਝੂਮਣਾ। ਜਦੋਂ ਇਹ ਆਤਮਾ ਝੂਮਣ ਲੱਗ ਪਈ, ਸਥੂਲ ਸਰੀਰ ਦੇ ਵਿੱਚ ਪ੍ਰਵੇਸ਼ ਕਰਾ ਦੇਣਾ। ਸੰਗੀਤ ਸੁਣਾਉਣਾ ਸ਼ੁਰੂ ਕੀਤਾ, ਆਤਮਾ ਝੂਮਣ ਲੱਗ ਪਈ। ਉਸੇ ਵੇਲੇ ਸਥੂਲ ਸਰੀਰ 'ਚ ਪ੍ਰਵੇਸ਼ ਕਰਾ ਦਿੱਤਾ। ਜਦੋਂ ਦਾ ਇਹ ਸੂਖਸ਼ਮ ਸਰੀਰ ਸਥੂਲ ਸਰੀਰ ਵਿੱਚ ਪ੍ਰਵੇਸ਼ ਹੋਇਆ, ਇਹਦਾ ਸੰਸਾਰ ਛੱਡਣ ਨੂੰ ਜੀ ਨਹੀਂ ਕਰਦਾ। ਨੱਬੇ ਸਾਲ ਦੀ ਕੋਈ ਬਜ਼ੁਰਗ ਕੋਈ ਹੋਵੇ ਨਾ, ਭਾਵੇਂ ਮਾਤਾ ਭਾਵੇਂ ਕੋਈ ਪਿਤਾ, ਜੇ ਭਜਨ ਨਹੀਂ ਕਰਦਾ ਉਹਦਾ ਸੰਸਾਰ ਛੱਡਣ ਨੂੰ ਜੀ ਨਹੀਂ ਕਰਦਾ। ਉਹਨੇ ਇਹੀ ਕਹੀ ਜਾਣਾ, ਮੈਂ ਪੋਤੇ ਦਾ ਵਿਆਹ ਕਰ ਲਾਂ, ਮੈਂ ਆਹ ਕਰ ਲਾਂ, ਗਿਣਤੀਆਂ ਮਿਣਤੀਆਂ ਕਰੀ ਜਾਣੀਆਂ। ਕਿਹੜੀ ਅਵਸਥਾ ਦੇ ਵਿੱਚ ਕਬੀਰ ਸਾਹਿਬ ਕਹਿੰਦੇ, ਕਬੀਰ ਜਿਸ ਮਰਨੇ ਤੇ ਜਗ ਡਰਾ ਮੇਰਾ ਮਨ ਆਨੰਦ। ਕਿਹੜੀ ਅਵਸਥਾ ਦੀ ਗੱਲ ਕਰਦੇ ਉਹ?
ਜਦੋਂ ਸੂਖਸ਼ਮ ਸਰੀਰ ਸਥੂਲ ਸਰੀਰ ਤੋਂ ਬਾਹਰ ਨਿਕਲਦਾ ਨਾ, ਉਸ ਅਵਸਥਾ ਦੀ ਗੱਲ ਕਰਦੇ ਵੀ ਉਹ ਆਨੰਦ ਹੈ। ਉੱਥੇ ਬਿਮਾਰੀ ਕੋਈ ਨਹੀਂ, ਉੱਥੇ ਰੋਗ ਕੋਈ ਨਹੀਂ, ਉੱਥੇ ਭੁੱਖ ਨਹੀਂ ਲੱਗਦੀ, ਉੱਥੇ ਪਿਆਸ ਨਹੀਂ ਲੱਗਦੀ, ਆਨੰਦ ਹੀ ਆਨੰਦ ਹੈ। ਉਸ ਆਨੰਦ ਦੀ ਗੱਲ ਕਰਦੇ। ਇਹ ਸਰੀਰ ਵਾਅਦੇ ਕਰਕੇ ਆਇਆ ਵੀ ਮੈਂ ਤੇਰਾ ਨਾਮ ਜਪਾਂਗਾ, ਪਰ ਮਹਾਰਾਜ ਕਹਿੰਦੇ ਆਵਨ ਆਏ ਸ੍ਰਿਸ਼ਟ ਮੈਂ ਬਿਨ ਬੂਝੇ ਪਸ ਢੋਰ। ਜੇ ਦੁਨੀਆ ਤੇ ਆ ਕੇ ਨਾਮ ਨਾ ਨਾ ਜਪਿਆ ਤਾਂ ਮਹਾਰਾਜ ਕਹਿੰਦੇ ਪਸ਼ੂਆਂ ਦੀ ਨਿਆਈ ਹੈ ਇਹ। ਜਿਨੀ ਐਸਾ ਹਰ ਨਾਮ ਨਾ ਚੇਤੇ ਉਸੇ ਕਾਹੇ ਜਗ ਆਏ RAM ਰਾਜੇ। ਸੰਤ ਈਸ਼ਰ ਸਿੰਘ ਰਾੜਾ ਸਾਹਿਬ ਵਾਲੇ ਇੱਕ ਧਾਰਨਾ ਪੜ੍ਹਿਆ ਕਰਦੇ ਸੀ ਮਹਾਰਾਜ, ਕਾਹੇ ਜਗ ਆਏ ਨੇ ਭਗਤੀ ਤੋਂ ਹੀਣੇ ਜਿਹੜੇ, ਕਾਹੇ ਜਗ ਆਏ ਨੇ ਭਗਤੀ ਤੋਂ ਹੀਣੇ ਜਿਹੜੇ,
ਕਾਹੇ ਜਗ ਆਏ ਨੇ ਭਗਤੀ ਤੋਂ ਹੀਣੇ ਜਿਹੜੇ, ਕਾਹੇ ਜਗ ਆਏ ਨੇ ਤੋਂ ਹੀਣੇ ਜਿਹੜੇ।
ਕਾਹੇ ਜਗ ਆਏ ਨੇ ਭਗਤੀ ਤੋਂ ਹੀਣੇ ਜਿਹੜੇ, ਕਾਹੇ ਜਗ ਆਏ ਨੇ ਭਗਤੀ ਤੋਂ ਹੀਣੇ ਜਿਹੜੇ।